Ja, das auch O ਇਹ ਮੈਂ ਤਾਂ ਜੀ ਮੇਰਾ ਬੜਾ ਮੁੰਡਾ ਤੀਏ ਹਾਂ ਇਹ بڑے ਮੁੰਡੇ ਕੰਨੀ ਰਹਿੰਦਾ ਮੈਂ ਰਹਨੀ ਛੋਟੇ ਮੁੰਡੇ ਨਾਲ ਹਾਂਜੀ ਇਹ ਕਿਤੇ ਇਹਨਾਂ ਨੇ दारू ਦੂਰ ਪੀ ਕੇ ਮਾਰੇ ਮੋਟੇ ਖੈਬਰ ਪੀ ਜਾਦੇ ਖੈਬਰ ਖੁੱਬੜ ਪਏ ਇਹ ਮੇਰਾ ਮੁੰਡਾ ਜਿਹੜਾ ਬੜਾ ਤੀਏ ਸੌ ਗਿਆ ਇਹ ਉਰੇ ਮੰਜਾ ਡਾਇਵਾ ਤੀ ਉਰੋਂ ਉੱਠ ਕੇ ਜਾ ਕੇ ਇਹਨੇ ਅੰਦਰ ਮੇਰੇ ਮੁੰਡੇ ਦੇ ਕਹੀ ਮਾਰੀ ਅੱਛਾ ਦੋ ਕਈਆਂ ਮਾਰੀਆਂ ਇਹਨੇ ਨੂੰ ਮੇਰੀ ਨੋਟ ਕਢੀ ਜਦ ਤੀ ਮਾਰਨ ਲੱਗਿਆ ਇਨੇ ਨੂੰ ਸਾਨੂੰ ਫੋਨ ਕਰਤਾ ਅਸੀਂ ਜਾਨੀ ਖਾਸੀ ਦੂਰ ਰਹਨੇ ਆ ਇੱਕ ਮੀਲ ਦਾ ਫਰਕ ਹੈਗਾ ਸਾਨੂੰ ਉਹਨੇ ਫੋਨ ਕਰਤਾ ਜਾਨੂ ਅਸੀਂ ਆਏ ਜਾਨੂ ਮੇਰੇ ਮੁੰਡੇ ਨੂੰ ਜਾਨੀ ਡਾਕਟਰ ਦੇ ਲੈਗੇ ਤੇ ਚੱਕ ਪਹਿਲਾਂ ਵੀ ਲੜਾਈ ਝਗੜਾ ਕੋਈ ਹੁੰਦਾ ਸੀ ਇਦਾਂ ਲੜ ਪੈਂਦੇ ਪਹਿਲਾਂ ਕੋਈ ਲੜਾਈ ਝਗੜਾ ਨਹੀਂ ਸੀ ਹੁੰਦਾ ਬਸ ਉਹਦੇ ਹੀ ਲੜੇ ਨੇ ਅੱਛਾ ਕਿੰਨੀ ਕੁ ਉਮਰ ਸੀ ਜੀ ਮੁੰਡੇ ਦੀ ਉਂਤੇ ਦੀ ਉਮਰ ਤਾਂ 35 ਸਾਲ ਦੀ ਉਮਰ ਹਮ ਦੇ ਨੀ ਬੋਲੀ ਵਿਆਹਿਆ ਵਸੀ ਹਾਂਜੀ ਵਿਆਹਿਆ ਵਿਆਹ ਇੱਕ 5 ਸਾਲ ਦੀ ਕੁੜੀ ਆ 2 ਸਾਲ ਦਾ ਮੁੰਡਾ ਹਾਂਜੀ ਘਰ ਉੱਚੜੂ ਇਸਰਾਬ ਨੇ ਜੜਿਆ ਪਹਿਲੀ ਗੱਲ ਤਾਂ ਇਹਦਾ ਮਤਲਬ ਹੀ ਨਹੀਂ ਜਦੋਂ ਦੋਏ ਜੀ ਅੰਦਰ ਪਏ ਨੇ ਇਹਦਾ ਬਾੜਨ ਦਾ ਹੀ ਮਤਲਬ ਨਹੀਂ ਸੀ ਜਾ ਕੇ ਅੰਦਰ ਸੁੱਤੇ ਪਏ ਤੇ ਬਹੂ ਨੂੰ ਨੀਂਦ ਆਈ ਹੋਈ ਜਾਂ ਬਹੂ ਨੇ ਦੇਖਿਆ ਕਹੀ ਲਈ ਖੜਤੀ ਮਾਰਨ ਲੱਗਿਆ ਸੀ ਜਦ ਮੁੰਡਾ ਦੇਖਿਆ ਬੇਹੋਸ਼ ਹੋਇਆ ਪਿਆ ਜਾਣੂ ਸਾਨੂੰ ਫੋਨ ਕਰਾ ਜਾਣੂ ਅਸੀਂ ਆਏ ਫਿਰ ਆਸਕ ਮਾੜ ਚੱਕ ਕੇ ਜਾਣੀ ਡਾਕਟਰ ਦੇ ਲੈ ਗਏ ਕੋਈ ਕੁਝ ਨਹੀਂ ਖਾਈ ਪੜਿਆ ਪੱਖਾ じゃ ਇੱਕ ਉਹਦੇ ਜਾਲੀ ਨਹੀਂ ਸੀ ਮੇਰੇ ਮੁੰਡੇ ਨੇ ਕਹਿਤਾ ਕਹਿੰਦਾ ਪਾਪੇ ਵੀ ਇਹਨੂੰ ਜਾਲੀ ਨਹੀਂ ਹੈਗੀ ਵੀ ਤੂੰ ਜਾਲੀ ਲਵਾ ਲਾ ਨਹੀਂ ਤੂੰ ਪੱਕਾ ਬੰਦ ਕਰ ਦਿਆ ਕਰ ਵੀ ਹੱਥ ਉੱਥਾ ਵੀ ਮੇਰੇ ਜਵਾਕ ਫਿਰਦੇ ਨੇ ਛੋਟੇ ਨੇ ਵੀ ਹੱਥ ਦੇ ਲੈਣਗੇ ਇਹਨੇ ਚ ਗਾਲ ਮਗਾਲੀ ਹੋ ਗਏ ਫਿਰ ਹਟ ਗਏ ਬਸ 10:30 ਵਜੇ ਤਿੰਨ ਤਾਂ ਇਹ ਕੰਮ ਕਰ ਲਿਆ ਇਹਨਾਂ ਨੇ ਅਸੀਂ ਰਾਤ ਨੂੰ ਇਹ ਮੁੰਡੇ ਨੂੰ ਚੱਕ ਕੇ ਲੈ ਕੇ ਨਾਬੇ ਦਾਖਲ ਕਰਤਾ ਨਾਬੇ ਵਾਲੇ ਨੇ ਪਟਿਆਲੇ ਦਾ ਪਰਚਾ ਕੱਟਤਾ ਹਾਂ ਪਟਿਆਲੇ ਸਾਰਾ ਦਿਨ ਰੱਖਿਆ ਫਿਰ ਸ਼ਾਮ ਤਿੱਕਰ ਕਹਿੰਦੇ ਚੰਡੀਗੜ੍ਹ ਲੈ ਜਾ ਫਿਰ ਕਹਿੰਦੇ ਵੀ ਚੱਲ ਉੱਥੇ ਹੀ ਦੇਖ ਲੈਨੇ ਆ ਉੱਥੇ ਹੀ ਰੱਖ ਲਿਆ ਫਿਰ ਕੱਲ 3 ਵਜੇ ਚੰਡੀਗੜ੍ਹ ਲੈ ਕੇ ਗਏ ਨੇ ਚੰਡੀਗੜ੍ਹ ਲਾਉਣਾ ਨਹੀਂ ਮਿਲਿਆ ਉੱਥੇ ਹੀ ਉਹ ਪੂਰਾ ਸਰਚ ਮਾਰੀ ਜੀ ਕਹੀ ਹਾਂ ਜੀ ਸਰਚ ਮਾਰੀ ਤੇ ਸਰ ਜਾ ਕੱਕੜੀ ਕਹੀ ਮਾਰੀ ਅਨਾ ਪੁੱਠੀ ਮਾਰੀ ਆ ਜੀ ਤਿੰਨ ਪੁੱਠੀਆਂ ਕਈਆਂ ਮਾਰੀਆਂ ਤਿੰਨ ਮਾਰੀਆਂ ਹਾਂ ਜੀ ਕਹੀ ਵੀ ਉੱਥੇ ਪਈ ਆ ਅੰਦਰ ਈ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਅਸੀਂ ਤਾਂ ਕਹਿਨੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਅੱਜ ਤਾਂ ਮੇਰੇ ਮੁੰਡੇ ਦੇ ਮਾਰਿਆ ਕੱਲ ਨੂੰ ਕਿਸੇ ਦੇ ਹੋਰ ਵੀ ਮਾਰੂਗਾ ਨਰੇਗਾ ਚ ਜਾਂਦਾ ਦਿਹਾੜੀ ਜੋਤਾ ਕਰਦਾ ਜਿੰਨਾ ਕਮਾਉਂਦਾ ਖਾਂਦਾ दारू ਪੀ ਲੰਦਾ ਪੈਸੇ ਦਾ ਆਪਣੇ ਬੱਚੇ ਦਾ ਜੰਮ ਦੇਣਾ ਮਨਾ ਕੇ ਹਟੇ ਦੀ ਜੀ ਇੱਕ ਮਾਰੋ ਮੋਟਾ ਪੈਗ ਪੋਕੀ ਲਾ ਲਿਆ ਉਹਨਾਂ ਦਾ ਆਪ ਕੋ ਨਹੀਂ ਹਾਂ ਬਾੜੂਡੇ ਪੱਖੇ ਪੱਖੇ ਬੈਸੀ ਲੱਟੇ ਕੱਫਰੇ ਮੂਰੇ ਜਾਲੀ ਵਿੱਚ ਅੱਛਾ ਤੂੰ ਕਦੇ ਮੁੰਡੇ ਤੋਂ ਥਪੜਾ ਥਪੜ ਲਾ ਕੇ ਆ ਚਲੋ ਪੈ ਗਏ ਕੁਛ ਜੇ ਹੋ ਕੇ ਇੱਕ ਦੂਜੇ ਨਾਲ ਕੋਈ ਗੱਲਬਾਤ ਨਹੀਂ ਧੀ ਗਿਆ ਰਾਤ 11:00 ਵਜੇ ਕਹੀ ਚੱਕੇ ਰਾਤ ਨੂੰ ਆ ਕੰਮ ਕਰੀ ਕੋਈ ਹਾਂਜੀ ਖਲਾਫ ਮੈਡੀਕਲ ਜੀ ਲਗਾਈ ਗੀ ਆਪਾਂ ਆਛਾ ਗਰੰਟੀ ਕਿ ਕਿਹੜੇ ਦਿਨ ਦੀ ਗੱਲ ਆ ਇਹ ਕਦੋਂ ਹੋਇਆ ਉਹਦਵਾਰ ਦੀ ਆ ਜੀ ਸ਼ਾਮ ਅੱਛਾ ਤੇ ਫਿਰ ਉਸ ਤੋਂ ਬਾਅਦ ਹਸਪੀਟਲ ਲੈ ਗਏ ਹਾਂ ਹੀ ਨਾਪੇ ਲੈ ਗਿਆ ਹਸਪੀਟਲ ਸਰਕਾਰੀ ਰਾਤ ਹਾਂਜੀ ਠੀਕ ਹੈ ਤੇ ਜੁਬਾ ਜੀ ਫਿਰ ਉਹਨਾਂ ਨੇ ਪਟਿਆਲਾ ਦਾ ਪਰਚਾ ਕਰਤਾ ਜੀ ਹਾਂ ਪਟਿਆਲੇ ਰਾਤ ਰੱਖੀ ਸਵੇਰੇ ਕਹਿੰਦੇ ਚੰਡੀਗੜ੍ਹ ਲੈ ਜੀ ਢੀਗੜ੍ਹ ਤੱਕ ਉਹ ਪਕਾਈ ਜੀ ਆਖਾਈ ਜਿਹੜੇ ਨੇੜੇ ਬੱਚੇ ਨੇ ਇਹਦੇ ਹੱਥ ਟਾਈਮ ਕੱਟ ਜਰੀਏ ਉਹਦਾ ਖਾਣਾ ਖਾ ਉਹ ਕਿੰਨੇ ਭਰਾ ਸੀ ਇਹ ਦੋ ਭਰਾ ਤੇ ਦੂਜਾ ਲੱਗ ਰਹਿੰਦਾ ਸੀ ਦੂਜਾ ਲੱਗ ਰਹਿੰਦਾ ਇਹ ਛੋਟਾ ਸੀ ਇਹ ਵੱਡਾ ਹੀ ਛੋਟਾ ਹੈ ਅੱਛਾ ਇਹ ਤੇਰੇ ਮਾਤਾ ਮਾਤਾ

ਕੋੜ ਕੋੜੇ ਲੱਗ ਤੁੰ ਨੂੰ ਅਮਰ ਜੀ ਲੱਗਦਾ ਇਹ ਜਾਨੋ ਜੀ ਤਲਾਹ ਆਈ ਸੀ ਵੀ ਪਰਸੋਂ ਵੱਡਾ ਦਾਖਲ ਜੀ ਉਹਦਾ ਬਿਲਕੁਲ ਲੜਾਈ ਝਗੜਾ ਹੋਊਗਾ ਕਿ ਜੀ ਵੀ ਕੱਲ ਦੌਰਾਨ ਇਲਾਜ ਪੀਜੀਏ ਲੈ ਕੇ ਜਾਦੇ ਫਿਲਮ ਤੋਂ ਉਹਦੀ ਡੈਥ ਹੋ ਗਈ ਸੀ ਜੀ ਤੇ ਮ੍ਰਿਤਕ ਦਾ ਨਾਮ ਹੈਗਾ ਜੀ ਆਪਣਾ ਜਗਪਾਲ ਸਿੰਘ ਹੈ ਜੀ ਸਾਨੂੰ ਮਲਕੀ ਸਿੰਘ ਇਹ ਕਾਰਨ ਕਿ ਜੋ ਜਗਪਾਲ ਸਿੰਘ ਦੀ ਜਿਹੜੀ ਡੈਥ ਹੋਈ ਆ ਉਹਦੇ ਫਾਦਰ ਨੇ ਫਾਦਰ ਬੋਲੇ ਕਈ ਦੇ ਕਈ ਨਾ ਮਾਰਿਆ ਉਹਦੇ ਸਿਰ ਚ ਵਾਰ ਕਿਤੇ ਤਿੰਨ ਚਾਰ ਵਾਰ ਤਾਂ ਕਿ ਉਹਦੇ ਕਰਕੇ ਉਹ ਗੰਭੀਰ ਜ਼ਖਮੀ ਹੋ ਫਿਰ ਜਿਸ ਕਾਰਨ ਉਹ ਡੈਥ ਹੋ ਗਈ ਜੀ ਉਹਨਾਂ ਆਪਸ ਵਿੱਚ ਪ੍ਰਵਾਸ ਦੀ ਉਹਦਾ ਵਫਾਦਤ ਤੇ ਉਹਦਾ ਮੁੰਡਿਆ ਆਪਸ ਵਿੱਚ ਲੜਾਈ ਜਗ੍ਹਾ ਥੋੜਾ ਬੋਤਾ ਹੋਇਆ ਸੀ ਜਿਸ ਦੇ ਕਾਰਨ ਥੋੜੇ ਰਾਤ ਨੂੰ ਉੱਠ ਕੇ ਉਹਨੇ ਸੁੱਤੇ ਪਏ ਦੇ ਵਰਗਾ ਜੀ ਤੇ ਅਰੈਸਟ ਹੋ ਗਏ ਜੀ ਹਾਂ ਜੀ ਆਪਣੇ ਕੀ ਨਾਮ ਤੇ ਤਰਤੀਛਾ ਲਈ ਜਾਂਦਾ ਜੀ ਹਾਂ ਜੀ